ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅੱਜ ਦੇ ਸਮੇਂ ਦੇ ਵਿੱਚ ਲਗਾਤਾਰ ਹੁਣ ਆਟੋ ਗੈਂਗ ਕਾਫੀ ਮਸ਼ਹੂਰ ਹੁੰਦਾ ਨਜ਼ਰ ਆ ਰਿਹਾ ਹੈ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਜਿੱਥੇ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ, ਹੁਣ ਇਹ ਆਟੋ ਗੈਂਗ ਕਾਫੀ ਜਿਹੜਾ ਕਿ ਚਰਚਾ ਦੇ ਵਿੱਚ ਚੱਲ ਰਿਹਾ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਮਹਿਲਾ ਜੋ ਕਿ ਆਟੋ ਦੇ ਵਿੱਚ ਬੈਠੀ ਸੀ, ਆਟੋ ਦੇ ਵਿੱਚ ਬੈਠੇ ਪਹਿਲਾਂ ਹੀ ਦੋ ਤਿੰਨ ਨੌਜਵਾਨਾਂ ਦੇ ਵੱਲੋਂ ਉਸ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੇ ਹੋਏ ਉਸ ਦੇ ਨਾਲ ਜਿਹੜੀ ਕਿ ਹੱਥੋਂ ਪਾਈ ਕੀਤੀ ਜਾਂਦੀ ਹੈ। ਤਾਂ ਇਸੇ ਦੌਰਾਨ ਮਹਿਲਾ ਦੀ ਬਹਾਦਰੀ ਦੇ ਨਾਲ ਉਸ ਨੂੰ ਬਚਾਅ ਹੋ ਜਾਂਦਾ ਤੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ, ਮਹਿਲਾ ਆਟੋ ਦੇ ਬਾਹਰ ਲਮਕ ਜਾਂਦੀ ਹੈ। ਤਾਂ ਦੂਜੇ ਪਾਸੇ ਅਜਿਹਾ ਇੱਕ ਹੋਰ ਮਾਮਲਾ ਲੁਧਿਆਣਾ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ 1 ਲੱਖ ਰੁਪਇਆ ਲੈ ਕੇ ਇੱਕ ਕਾਰੋਬਾਰੀ ਆਟੋ ਦੇ ਵਿੱਚ ਚੜ੍ਹਿਆ। ਆਟੋ ਦੇ ਵਿੱਚ ਪਹਿਲਾਂ ਹੀ ਦੋ ਤਿੰਨ ਮੁੰਡੇ ਬੈਠੇ ਸੀ ਅਤੇ ਇਹ ਆਟੋ ਗੈਂਗ ਸੀ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾਂਦਾ। ਤਾਂ ਉਹਨਾਂ ਨੂੰ ਪਤਾ ਸੀ ਕਿ ਇਸ ਦੇ ਕੋਲ 1 ਲੱਖ ਰੁਪਏ ਦੀ ਰਕਮ ਆ, ਤਾਂ ਉਹ ਆਟੋ ਦੇ ਵਿੱਚ ਬੈਠੇ ਤੇ ਇਸ ਵਿਅਕਤੀ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਕਿ ਕਦੋਂ ਉਸਦੇ ਜੇਬ ਦੇ ਵਿੱਚੋਂ 99,500 ਰੁਪਇਆ ਕੱਢ ਲਿਆ। ਕੱਢਣੇ ਤਾਂ ਉਹਨਾਂ ਨੇ ਸਾਰੇ ਸੀ, ਪਰ 500 ਦਾ ਨੋਟ ਇਸ ਵਿਅਕਤੀ ਦੀ ਜੇਬ ਦੇ ਵਿੱਚ ਰਹਿ ਗਿਆ। ਜਿਸ ਤੋਂ ਬਾਅਦ ਇਸ ਵਿਅਕਤੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਵੇਂ ਉਹ ਲੁਧਿਆਣਾ ਦੇ ਵਿੱਚ ਕੱਪੜਾ ਖਰੀਦਣ ਆਇਆ ਸੀ ਤੇ ਇਸ ਵਕਤ ਉਸ ਦੇ ਨਾਲ ਜਿਹੜੀ ਕਿ ਲੁੱਟ ਹੋਈ ਹੈ ਅਤੇ ਉਸ ਨੂੰ ਪਤਾ ਵੀ ਨਹੀਂ ਲੱਗਿਆ ਕਿ ਕਦੋਂ ਉਸਦੇ ਪੈਸੇ ਕੱਢ ਲਏ। ਉਹ ਤਾਂ ਪਹਿਲਾਂ ਹੀ ਬੜੇ ਕਰਜ਼ੇ ਦੇ ਹੇਠ ਹੈ।
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਅੱਛਾ ਜੀ।
ਮੈਂ ਪਠਾਨਕੋਟ ਦਾ ਨਿਵਾਸੀ ਹਾਂ।
ਸਾਹਮਣੇ ਦੇਖੋ। ਠੀਕ ਹੈ ਜੀ।
ਮੈਂ ਲੁਧਿਆਣੇ 25 ਸਾਲ 30 ਸਾਲ ਤੋਂ ਆ ਰਿਹਾ ਅਤੇ ਮੇਰੇ ਨਾਲ ਇਹੋ ਜਿਹਾ ਕਾਂਡ ਕਦੇ ਨਹੀਂ ਹੋਇਆ।
ਇੱਧਰ ਦੇਖੋ। ਠੀਕ ਹੈ ਜੀ। ਜੀ।
ਅਤੇ ਉਸ ਤੋਂ ਬਾਅਦ ਮੇਰਾ ਕੰਮ ਠੱਪ ਹੋ ਗਿਆ, ਮੇਰੀ ਮਿਸਿਸ ਬਿਮਾਰ ਹੋ ਗਈ ਅਤੇ ਮੇਰਾ ਕਹਿੰਦੇ 40-50 ਲੱਖ ਰੁਪਇਆ ਉੱਥੇ ਲੱਗ ਗਿਆ CMC, ਜਿਹਦੇ ਬਾਅਦ ਮੌਤ ਹੋ ਗਈ।
ਜੀ। ਇੱਧਰ ਦੇ ਕੈਮਰੇ 'ਚ ਜੀ। ਅੱਛਾ ਜੀ। ਜੀ।
ਅਤੇ ਉਸ ਤੋਂ ਬਾਅਦ ਮੈਂ ਡਿਪਰੈਸ਼ਨ ਚੱਲ ਗਿਆ 7 ਸਾਲ।
ਜੀ।
ਉਸ ਤੋਂ ਬਾਅਦ ਮੈਂ ਡਿਪਰੈਸ਼ਨ 'ਚੋਂ ਬਾਹਰ ਆਇਆ ਅਤੇ ਡਿਪਰੈਸ਼ਨ ਤੋਂ ਬਾਹਰ ਆਇਆ ਅਤੇ ਮੈਂ ਕੰਮ ਸ਼ੁਰੂ ਕੀਤਾ, ਵਿਆਜ 'ਤੇ ਚੁੱਕ ਕੇ ਕੰਮ ਸ਼ੁਰੂ ਕੀਤਾ।
ਜੀ। ਅੱਛਾ ਜੀ। ਤੁਸੀਂ ਕਿਹੜੀ ਮਾਰਕੀਟ ਆਏ ਸੀ, ਕੀ ਲੈਣ ਆਏ ਸੀ?
ਮੈਂ ਗਾਂਧੀ ਮਾਰਕੀਟ 'ਚ ਹੀ ਕੰਮ ਕਰਨਾ ਅਤੇ ਮੈਂ ਗਾਂਧੀ ਮਾਰਕੀਟ 'ਚ ਜਿਹਨੇ ਮੇਰੇ ਵਪਾਰੀ ਹੈ ਪੁਰਾਣੇ, ਮੈਂ ਉਹਨਾਂ ਨਾਲ ਹੀ ਕੰਮ ਕਰਨਾ।
ਠੀਕ ਹੈ ਜੀ। ਅੱਛਾ ਜੀ।
ਅਤੇ ਮੈਂ ਘਰੋਂ ਲੱਖ ਰੁਪਈਆ ਲੈ ਕੇ ਆਇਆ, ਮੈਂ ਆਪਣੀ ਜੇਬ 'ਚ ਪਾਇਆ ਸੀ ਅਤੇ ਮੈਂ ਬੱਸ 'ਚ ਪਠਾਨਕੋਟ ਬੈਠਾ, ਮੈਂ ਇਕੱਲੀ ਸੀਟ 'ਤੇ ਬਹਿ ਕੇ ਆਇਆ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਅਤੇ ਮੈਂ ਇੱਥੋਂ ਜਲੰਧਰ ਬਾਈਪਾਸ ਤੋਂ ਵੀ ਆਪਣੇ ਇਕੱਲੀ ਬੱਸ PTC ਬੱਸ ਹੈ, ਉਹ 'ਚ ਬਹਿ ਕੇ ਆਇਆ ਅਤੇ ਮੈਂ ਆਪਣੇ ਹੱਥ ਮਾਰਦਾ ਪੈਸੇ, ਮੈਂ ਉੱਥੋਂ ਵੀ ਇਕੱਲੀ ਸੀਟ 'ਤੇ ਬਹਿ ਕੇ ਆਇਆ। ਜੇ ਮੈਂ ਆਟੋ 'ਤੇ ਬੈਠਾ, ਆਟੋ ਨੂੰ ਇਸ਼ਾਰਾ ਦਿੱਤਾ ਤਾਂ ਉਹ 'ਚ ਨਾ ਤਿੰਨ ਬੰਦੇ ਸੀ ਪਿੱਛੇ ਬੈਠੇ ਦੇ ਅਤੇ ਡਰਾਈਵਰ ਸੀ, ਕਹਿੰਦਾ ਕਿੱਥੇ ਜਾਣਾ?
ਅੱਛਾ ਜੀ।
ਮੈਂ ਕਿਹਾ ਗਾਂਧੀ ਨਗਰ।
ਅੱਛਾ ਜੀ।
ਅਤੇ ਉੱਥੇ ਇੱਕ ਭਾਈ ਸੀ, ਉਹਨੇ ਭਾਈ ਨੇ ਕਿਹਾ ਜਲਦੀ ਨਿਕਲ, ਜਲਦੀ ਨਿਕਲ। ਹੈਂ, ਉਹ ਮੁੰਡਾ ਜਿਹੜਾ ਇੱਕ ਬੈਠੇ ਦਾ ਸੀ, ਛੋਟੀ ਉਮਰ ਦਾ ਸੀ, 17-18 ਸਾਲ ਦਾ, ਉਹਨੇ ਉਹਨੂੰ ਉੱਥੇ ਲਾਹ ਦਿੱਤਾ।
ਜੀ।
ਕਹਿੰਦਾ ਲੈ 10 ਰੁਪਏ, ਤੂੰ ਅੱਗੋਂ ਆਟੋ ਫੜ ਲੈ, ਤੂੰ ਸਿੱਧੇ ਚੱਲ ਜਾ, ਮੈਂ ਛੱਡ ਆਉਂਦਾ।
ਅੱਛਾ ਜੀ।
ਅਤੇ ਉਦੋਂ ਤੱਕ ਮੇਰੇ ਜੇਬੇ 'ਚ ਮੈਂ ਹੱਥ ਰੱਖੇ ਦਾ ਸੀ ਅਤੇ ਕਹਿੰਦੇ ਜੋ ਗਾਂਧੀ ਨਗਰ ਆਇਆ, ਮੈਂ ਉਹਨੂੰ ਮੈਂ ਕਿਹਾ ਮੈਨੂੰ ਸੜਕ 'ਤੇ ਲਾਹ। ਕਹਿੰਦਾ ਨਹੀਂ ਨਹੀਂ, ਮੈਂ ਤੁਸੀਂ ਇੱਧਰ ਬੈਠੋ, ਮੈਨੂੰ ਮੈਂ ਅੱਗੋਂ ਸਵਾਰੀ ਲੈਣੀ ਹੈ। ਮੈਂ ਕਿਹਾ ਸਵਾਰੀ ਲੈਣੀ ਹੈ, ਤੂੰ ਮੈਨੂੰ ਇੱਥੇ ਉਤਾਰ ਦੇ।
ਹੂੰ।
ਅਤੇ ਇੱਥੇ ਆ ਕੇ ਉਹਨੇ ਇੱਕ ਨੰਬਰ ਗਲੀ 'ਚ ਆ ਕੇ ਉਹਨੇ ਥਰੀ ਵੀਲਰ ਨੂੰ ਝਟਕੇ ਦਿੱਤੇ ਦੋ ਤਿੰਨ। ਜਿਹੜੇ ਦੋ ਬੰਦੇ ਸੀ ਨਾਲ ਦੇ ਬੈਠੇ ਤੇ ਉਹਨਾਂ ਦੀ ਮੈਂ ਸ਼ਕਲਾਂ ਨਹੀਂ ਦੇਖੀਆਂ ਕਿਉਂ ਮੈਨੂੰ ਆਪਣੇ ਆਹ ਗੌਰ 'ਚ ਸੀ ਅਤੇ ਉਹ ਕਹਿੰਦੇ ਉਹਨੇ ਝਟਕੇ ਦਿੱਤੇ, ਮੈਂ ਹੱਥ ਆਉਂ ਕਰਕੇ ਫੜੇ ਆ। ਜੋ ਉਹਨੇ ਮੋੜਿਆ ਥਰੀ ਵੀਲਰ ਅਤੇ ਮੈਂ ਉਹਨੂੰ ਪੈਸੇ ਦਿੱਤੇ ਅਤੇ ਉਹਨੇ 100 ਰੁਪਈਆ ਅਤੇ ਉਹਨੇ ਮੈਨੂੰ ਨਾ 60 ਰੁਪਏ ਵਾਪਸ ਕਰਨੇ, ਉਹਨੇ 80 ਰੁਪਏ ਦਿੱਤੇ। ਮੈਂ ਭਾਈ ਚਾਰ ਜਣਿਆਂ ਦੇ ਤੁਹਾਡੇ 20 ਰੁਪਏ ਫਾਲਤੂ ਆਏ, ਆਹ ਲਓ 20 ਰੁਪਏ। ਉਹਨੇ 20 ਰੁਪਏ ਫੜੇ, ਨਾਲ ਹੀ ਰੁਕ ਗਿਆ। ਮੈਂ ਹੱਥ ਮਾਰਿਆ ਅਤੇ ਮੈਂ ਕਿਹਾ ਭਾਈ ਰੁਕੋ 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 ਰੁਕੋ। ਉਹ ਨਿਕਲ ਗਿਆ। 500 ਦਾ ਨੋਟ ਮੇਰੇ ਜੇਬੇ 'ਚ ਰਹਿ ਗਿਆ, ਬਾਕੀ 99,905
99,500
ਜਾਂ 500 ਰੁਪਈਆ
ਕੱਢ ਕੇ ਫਰਾਰ ਹੋ ਗਏ।
ਫਰਾਰ ਹੋ ਗਏ।
ਨਹੀਂ, ਜਿਹੜੇ ਬੰਦੇ ਵਿੱਚ ਬੈਠੇ ਸੀਗੇ, ਟੋਟਲ ਆਟੋ 'ਚ ਕਿੰਨੇ ਬੰਦੇ ਸੀ?
ਟੋਟਲ ਆਟੋ ਜੋ ਬੈਠੇ ਦੋ ਬੰਦੇ ਉਹੀ ਅਤੇ ਇੱਕ ਮੇਰਾ ਭਤੀਜਾ, ਇੱਕ ਮੈਂ ਸੀ ਅਤੇ ਕਹਿੰਦੇ ਇੱਕ ਡਰਾਈਵਰ ਸੀ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ, ਟੋਟਲ ਪੰਜ ਬੰਦੇ ਸੀਗੇ।
ਟੋਟਲ ਪੰਜ ਬੰਦੇ।
ਤੁਹਾਡੇ ਨਾਲ ਜਿਹੜੀ ਜੇਬ 'ਚ ਤੁਹਾਡੇ 'ਚ ਪੈਸੇ ਸੀਗੇ, ਠੀਕ ਹੈ, ਉਹ ਪਾਸੇ ਆਟੋ ਦੇ ਵਿੱਚ ਪਹਿਲੀ ਬੰਦਾ ਬੈਠਾ ਹੋਇਆ ਸੀਗਾ?
ਹਾਂਜੀ। ਉਹ ਪਹਿਲੇ ਹੀ ਉਹ ਤਿੰਨ ਬੰਦੇ ਪਿੱਛੋਂ ਬਹਿ ਕੇ ਆਏ ਦੇ ਸੀ ਅਤੇ ਇੱਕ ਉਹਨੇ ਸਵਾਰੀ ਬਿਠਾਈ ਦੀ ਅੱਗੇ ਜਾਣ ਦੀ, ਉਹਨੂੰ ਸਵਾਰੀ ਨੂੰ ਉਹਨੇ ਉਤਾਰਤਾ ਅਤੇ ਕਹਿੰਦਾ 10 ਰੁਪਏ, ਤੂੰ ਸਿੱਧਾ ਚੱਲ ਜਾ ਤੂੰ, ਅਸੀਂ ਉਹਨਾਂ ਨੂੰ ਲੈ ਕੇ ਚੱਲੇ ਹਾਂ।
ਅੱਛਾ। ਕੋਈ ਠੀਕ ਹੈ ਜੀ।
ਉਹ ਬੰਦੇ ਗੁੰਮਸ਼ੁੰਮ ਹੋ ਕੇ ਬੈਠੇ ਅਤੇ ਅਸੀਂ ਉਹਨਾਂ ਦੀ ਸ਼ਕਲ ਨਹੀਂ ਦੇਖੀ ਮੈਂ। ਅਤੇ ਮੇਰਾ ਭਤੀਜਾ ਜਿਹੜਾ ਨਾ ਉਹ ਫੱਟੀ 'ਤੇ ਬੈਠਾ ਥਰੀ ਵੀਲਰ ਦੀ, ਉਹਨੂੰ ਕਹਿੰਦਾ ਆਹ ਮੇਰੇ ਵਾਲੇ ਪਾਸੇ ਆਉਂ ਕਰਕੇ।
ਅੱਛਾ ਜੀ, ਸਾਹਮਣੇ ਵਾਲੇ ਪਾਸੇ। ਅੱਛਾ ਜੀ।
ਉਹ ਕਹਿੰਦਾ ਭਾਈ ਇੱਥੇ ਤੁਸੀਂ ਸਿੱਧੇ ਹੋ ਕੇ ਬਹਿ ਜਾਓ ਅਤੇ ਕਹਿੰਦੇ ਉਹਨਾਂ ਨੂੰ ਦੋਵਾਂ ਮੁੰਡਿਆਂ ਨੂੰ ਮੇਰੇ ਨਾਲ ਕਰਤਾ ਅਤੇ ਮੇਰੇ ਭਤੀਜੇ ਨੂੰ ਅੱਗੇ ਸਾਈਡ 'ਤੇ ਬਿਠਾ ਤਾ।
ਹੂੰ। ਤੁਹਾਡੀ ਲੈਫਟ ਸਾਈਡ ਜੇਬ 'ਚ ਪੈਸੇ ਸੀ ਜਾਂ ਰਾਈਟ ਸਾਈਡ?
ਰਾਈਟ ਸਾਈਡ 'ਤੇ।
ਰਾਈਟ ਸਾਈਡ 'ਤੇ ਸੀ, ਠੀਕ ਹੈ ਜੀ।
ਹਾਂ, ਦੋ ਗੱਡੀਆਂ।
ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਪੈਸੇ ਕੱਢੇ ਗਏ?
ਭਾਅ ਜੀ ਮੈਂ ਹੱਥ ਰੱਖੇ ਦਾ ਸੀ ਪੈਸੇ ਦਾ, ਜੋ ਉਹਨੇ ਇੱਥੇ ਆ ਕੇ ਇੱਕ ਨੰਬਰ ਗਲੀ 'ਚ ਝਟਕੇ ਮਾਰੇ ਦੋ ਤਿੰਨ, ਸਪੀਡ ਮਾਰੀ।
ਅੱਛਾ। ਆਟੋ ਦਾ ਝਟਕਾ ਮਾਰਿਆ।
ਮੈਂ ਫੜਿਆ, ਮੈਂ ਯਾਰ ਤੂੰ ਕੀ ਕਰਨ ਦਿਆ ਹੈਂ?
ਹਾਂ।
ਉਹਨੂੰ ਜੋ ਮੈਂ ਉਤਰਿਆ, ਮੈਂ ਨਾਲ ਗਿਆ ਉਹ ਪੈਸੇ ਹੈਂ। ਉਹ ਮੈਂ ਆਵਾਜ਼ ਮਾਰੀ, ਮੈਂ ਉਹਦੇ ਮਗਰ ਥੋੜ੍ਹਾ ਨੱਠਿਆ, ਮੇਰੀ ਲੱਤ ਵੀ ਕਮਜ਼ੋਰ ਆ ਅਤੇ ਉਹ ਕਹਿੰਦੇ ਉਹਨੇ ਰੋਕਿਆ ਨਹੀਂ, ਉਹ ਨਾਲ ਹੀ ਟਰਨ ਕਰਕੇ ਸਿਨੇਮੇ ਦੇ ਨਾਲ ਜਿਹੜਾ ਸਿਨੇਮਾ ਪੈਂਦਾ ਪੁਰਾਣਾ, ਉਹਦੇ ਨਾਲ ਉਹ ਟਰਨ ਕਰਕੇ ਨੱਠ ਗਿਆ।
ਅੱਛਾ ਜੀ। ਭੱਜ ਗਏ। ਇਹ ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਇਹ 7:45 ਤੋਂ ਲੈ ਕੇ 8:15 ਵਜੇ ਤੱਕ ਗੱਲ ਹੈ।
ਅੱਛਾ ਜੀ, ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਅਸੀਂ, ਉਹ ਔਨਲਾਈਨ ਆ ਗਈ ਹੈ।
ਅੱਛਾ, ਆਏ ਸੀਗੇ, ਕੀ ਕਹਿੰਦੇ ਜੀ ਉਹ?
ਹਾਂ, ਪੁਲਿਸ ਵਾਲੇ ਅਸੀਂ ਇਸ ਵੀਡੀਓ ਦੇਖ ਕੇ ਆਇਆ, ਵੀਡੀਓ 'ਚ ਉਹੀ ਜਿਹੜਾ ਤੁਹਾਨੂੰ ਦੱਸਿਆ ਉਹੀ ਆਏਗਾ ਤਾਂ ਨਜ਼ਰ, ਬਾਕੀ ਸਾਫ਼ ਨਜ਼ਰ ਨਹੀਂ ਆਇਆ ਕਰਦਾ।
ਅੱਛਾ, ਸਾਫ਼ ਨਹੀਂ ਨਜ਼ਰ ਆਇਆ।
ਮੈਂ ਇੱਕ ਛੋਟਾ ਵਪਾਰੀ ਹਾਂ, ਮੈਂ ਆਪੋ ਬਹੁਤ ਪਰੇਸ਼ਾਨ ਹੈਗਾ। ਮੈਂ ਕਹਿੰਦੇ ਮੇਰਾ ਮਿਸਿਸ ਵੀ ਨਹੀਂ, ਮੇਰਾ ਬੱਚਾ ਹੀ, ਇਕੱਲੇ ਪਿਓ ਪੁੱਤ ਰਹਿੰਦੇ ਹਾਂ। ਮੈਂ ਵਿਆਜੂ ਪੈਸੇ ਚੁੱਕ ਕੇ ਲੈ ਕੇ ਆਇਆ ਅਤੇ ਮੈਂ ਰੇਡੀ ਸਰਦੀਆਂ ਦੇ ਕੱਪੜੇ।
ਤੇ ਇੱਥੋਂ ਲੈਣ ਕੀ ਆਏ ਸੀ ਤੁਸੀਂ? ਸਰਦੀਆਂ ਦੇ ਕੱਪੜੇ? ਕੱਪੜੇ ਲੈਣ, ਮਤਲਬ ਮਾਰਕੀਟ 'ਚ ਪੁਰਾਣੇ ਆ ਰਹੇ ਹੋ।
ਹਾਂ। ਹਾਂ, ਪੁਰਾਣੇ ਆ ਰਹੇ ਨੇ 25-30 ਸਾਲ ਤੋਂ।
ਇੱਦਾਂ ਤਾਂ ਵਪਾਰੀਆਂ ਦੇ ਮਨ 'ਚ ਡਰ ਬਹਿ ਜਾਊਗਾ, ਫਿਰ ਵਪਾਰ ਕਿੱਦਾਂ ਕਰਨਗੇ?
ਵਪਾਰੀਆਂ ਦੇ ਮਨ 'ਚ ਡਰ ਅਤੇ ਮੇਰੇ ਮਨ 'ਚ ਡਰ ਪੈ ਗਿਆ, ਮੇਰਾ ਤਾਂ ਕੁਛ ਨਹੀਂ ਰਿਹਾ।
ਮੇਰਾ ਤਾਂ ਕੁਛ ਨਹੀਂ ਰਿਹਾ। ਮੈਂ ਜਾਂ ਤਾਂ ਹੁਣ ਆਤਮ ਹੱਤਿਆ ਕਰ ਲੈਣੀ, ਕਿਉਂਕਿ ਮੈਂ ਪੈਸਾ ਬਹੁਤ ਦੇਣਾ ਲੋਕਾਂ ਦਾ, ਮੇਰਾ ਸਰਕਲ ਸਾਰਾ ਕੰਮ ਖਰਾਬ ਹੋ ਗਿਆ। ਮੈਂ ਸਾਨੂੰ ਮੀਡੀਆ ਥਰੂ ਕਹਿੰਦਾ ਪਿਆ ਕਿ ਜਾਂ ਤਾਂ ਗੌਰਮੈਂਟ ਮੈਨੂੰ ਸਰਕਾਰੀ ਚੈਨਲਾਂ ਤੋਂ ਕੱਢ ਕੇ ਦੱਸੇ, ਨਹੀਂ ਤਾਂ ਮੈਂ ਆਤਮ ਹੱਤਿਆ ਕਰਨੀ।
ਸਰਕਾਰੀ ਕੈਮਰਿਆਂ ਤੋਂ।
ਸਰਕਾਰੀ ਕੈਮਰਿਆਂ ਤੋਂ, ਨਹੀਂ ਤਾਂ ਮੇਰੀ ਮੌਤ ਦਾ ਸਰਕਾਰ ਜ਼ਿੰਮੇਵਾਰ ਹੋਏਗੀ।
ਹੂੰ।
ਇਹ ਮੈਂ ਤੁਹਾਡੇ ਮੀਡੀਆ ਰੂਪ ਕਹਿੰਦਾ ਕਿ ਮੈਨੂੰ ਇੱਕ ਅੱਧੇ ਦਿਨ 'ਚ ਮੈਂ ਲੁਧਿਆਣੇ ਰੁਕਣਾ, ਜੇ ਮੇਰੀ ਨਹੀਂ ਕੋਈ ਸੁਣੀ ਗਈ ਤਾਂ ਮੈਂ ਦੋ ਮੇਰੀ ਜੇ ਰਿਕਾਰਡਿੰਗ ਨਹੀਂ ਕੱਢੀ ਗਈ ਪੁਲਿਸ ਦੁਆਰਾ ਤਾਂ ਮੈਂ ਆਪਣਾ ਆਤਮਦਾਹ ਜ਼ਰੂਰ ਕਰ ਲੈਣਾ, ਜਾਂ ਗੱਡੀ ਥੱਲੇ ਆ ਜਾਣਾ ਜਾਂ ਮੈਂ ਨਹਿਰ 'ਚ ਛਲਾਂਗ ਮਾਰ ਦੇਣੀ।
ਨਹੀਂ, ਕਿਉਂ ਇੱਦਾਂ ਕਿਉਂ ਕਰਨਾ?
ਮੈਂ ਭਾਜੀ ਅੱਗੇ ਮੈਂ ਰੁਲਿਆ ਪਿਆ, ਮੇਰਾ ਬੱਚਾ 17 18 ਸਾਲ ਦਾ, 19 ਸਾਲ ਦਾ, ਮੇਰਾ ਨਾ ਜਨਾਨੀ ਹੈ ਨਾ ਕੋਈ ਹੈ, ਘਰ ਬਾਰ ਨਹੀਂ ਹੈਗਾ ਅਤੇ ਮੈਂ ਇੰਨਾ ਪਰੇਸ਼ਾਨ ਹਾਂ। ਪਹਿਲਾਂ ਵਪਾਰੀਆਂ ਨੇ ਮੇਰਾ ਸਾਥ ਦਿੱਤਾ, ਉਹਨਾਂ ਪਿਛਲੇ ਪੈਸੇ ਨਹੀਂ ਮੰਗੇ, ਅੱਗੇ ਮੈਨੂੰ ਮਾਲ ਦੇ ਦਿੱਤਾ। ਹੁਣ ਅੱਗੇ ਮੈਂ ਪੈਸੇ ਫੜ ਕੇ ਉਹਨਾਂ ਨੂੰ ਕਿਹਾ ਆ ਤੋ ਸੀਜ਼ਨ ਦਾ ਮਾਲ ਲੈ ਜਾ, ਅਤੇ ਉਹ ਸੀਜ਼ਨ ਦਾ ਮਾਲ ਮੈਂ ਹੁਣ ਕਿੱਥੋਂ ਲੈਣਾ?
ਹੂੰ ਹੂੰ। ਨਹੀਂ, ਪੁਲਿਸ ਸਾਥ ਨਹੀਂ ਦੇ ਰਹੀ?
ਪੁਲਿਸ ਕੋਲ ਗਏ ਆ, ਪੁਲਿਸ ਤੋਂ ਪਹਿਲਾਂ ਜਾਂ ਉਹਨਾਂ ਦਾ ਮੈਨੂੰ ਵਿਵਹਾਰ, ਉਹਨਾਂ ਆਪਣੀਆਂ ਗੱਲਾਂ ਕਰਦੇ ਰਹੇ, ਕੀ ਪਤਾ ਕੀ ਆ ਕੀ ਹੈ। ਮੈਂ ਕਿਹਾ ਯਾਰ ਮੈਨੂੰ ਤੁਸੀਂ ਸਿੱਧੀ ਤਰ੍ਹਾਂ ਦੱਸੋ ਕੀ ਗੱਲ ਕਰਨੀ।
ਹੂੰ ਹੂੰ ਹੂੰ।
ਪੁਲਿਸ ਆਈ ਅਤੇ ਪੁਲਿਸ ਨੇ ਸਾਰੇ ਕਹਿੰਦੇ ਪਹਿਲਾਂ ਉਹ ਮੋਟਰਸਾਈਕਲ ਵਾਲੇ ਆਏ, PCR ਵਾਲੇ ਆਏ, ਉਹਨਾਂ ਨੇ ਪੁੱਛਿਆ, ਉਹਨਾਂ ਨੇ ਕਿਹਾ ਜੀ ਰਿਪੋਰਟ ਲਿਖਾਓ ਥਾਣੇ, ਅਤੇ 4 ਨੰਬਰ ਥਾਣੇ 'ਚ ਮੈਂ ਰਿਪੋਰਟ ਲਿਖਾਈ।
ਜੀ। PCR ਵਾਲੇ।
ਉੱਥੋਂ ਕਹਿੰਦੇ ਉਹਨਾਂ ਨੇ ਰਿਪੋਰਟ ਲਿਖੀ ਅਤੇ ਔਨਲਾਈਨ ਰਿਪੋਰਟ ਉਹ 'ਚ ਆ ਗਈ ਹੈ ਫੋਨ 'ਚ।
ਲੱਗਦਾ ਕਿ ਉਹ ਆਟੋ ਵਾਲੇ ਬੰਦੇ ਫੜੇ ਜਾਣਗੇ?
ਭਾਈ ਹੁਣ ਮੈਂ ਤਾਂ ਕੀ ਕਹਿ ਸਕਦਾ, ਮੈਂ ਤਾਂ ਉੱਥੇ ਜਿੱਥੋਂ ਬੈਠਾ ਉਹ ਉੱਥੋਂ ਇੱਕ ਬੰਦੇ ਨੇ ਉਹਨੂੰ ਕਿਹਾ ਕਿ ਕਹਿੰਦੇ ਆਪਣੇ ਉਹ ਆਪਣੇ ਕਿ ਚਾਚਾ ਲੱਗ ਜਲਦੀ ਕਰ ਅੱਗੇ ਕਰ।
ਹੂੰ।
ਮੈਂ ਉਹ ਬੰਦੇ ਨੂੰ ਦੇਖਣਾ ਜੇ ਤੁਸੀਂ ਜਾਣਦੇ ਹੋ ਕਿ ਨਹੀਂ ਜਾਣਦੇ।
ਅੱਛਾ ਜੀ।
ਹੈਂ, ਅਤੇ ਜਾਣਦੇ ਕਿ ਨਹੀਂ ਜਾਣਦੇ।
ਹੂੰ। ਅੱਛਾ।
ਮੈਂ ਐਸੇ ਬੜਾ ਪਰੇਸ਼ਾਨ ਹਾਂ। ਜਾਂ ਤਾਂ ਮੈਂ ਵਪਾਰੀਆਂ ਨੂੰ ਕਹਾਂਗਾ ਕਿ ਮੇਰਾ ਥੋੜ੍ਹਾ ਥੋੜ੍ਹਾ ਹੋਰ ਸਾਥ ਦੇ ਦਿਓ, ਮੇਰੀ ਗੱਡੀ ਚਲਾ ਦਿਓ।
ਹੂੰ, ਠੀਕ ਹੈ ਜੀ। ਬਸ। ਠੀਕ।
ਵਪਾਰੀ ਮੇਰੇ ਚੰਗੇ ਹੈਗੇ।
ਸੋ ਦੱਸ ਦੇ ਕਿ ਹੁਣ ਆਟੋਆਂ ਦੇ ਵਿੱਚ ਬੈਠਣ ਤੋਂ ਪਹਿਲਾਂ ਸੁਚੇਤ ਹੋ ਜਾਓ, ਕਿਉਂਕਿ ਲਗਾਤਾਰ ਹੁਣ ਆਟੋਆਂ ਦੇ ਵਿੱਚ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Bureau report, Azad Soch.